ਪਟਿਆਲੇ ਦੇ ਵਿੱਚ ਇੱਕ ਵਾਰ ਫਿਰ ਕਾਂਗਰਸ ਪਾਰਟੀ ਨੂੰ ਮਿਲਿਆ ਵੱਡਾ ਬਲ। ਕਾਂਗਰਸ ਪਾਰਟੀ ਨੇ BJP ਨੂੰ ਦਿੱਤਾ ਵੱਡਾ ਝਟਕਾ। ਜੋ BJP ਦੇ ਵਿੱਚ ਗਏ ਕਾਂਗਰਸ ਦੇ ਸੀਨੀਅਰ ਲੀਡਰ, ਉਹਨਾਂ ਦੀ ਵਾਪਸੀ ਹੋਣੀ ਸ਼ੁਰੂ ਹੋ ਗਈ ਹੈ। ਕਾਂਗਰਸ ਦੇ ਵਿੱਚ ਵਾਪਸ ਆ ਰਹੇ ਨੇ ਜੋ ਕੈਪਟਨ ਅਮਰਿੰਦਰ ਸਿੰਘ ਤੇ ਮਹਾਰਾਣੀ ਪਰਨੀਤ ਕੌਰ ਦੇ ਖਾਸ ਜਿਹੜੇ ਖਾਸ ਮਖਾਸ ਸੀ, ਔਰ ਕੈਪਟਨ ਅਮਰਿੰਦਰ ਸਿੰਘ ਤੇ ਮਹਾਰਾਣੀ ਪਰਨੀਤ ਕੌਰ ਵੀ ਕਾਂਗਰਸ ਵਿੱਚ ਕਰ ਸਕਦੇ ਨੇ ਵਾਪਸੀ, ਜਿਸ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਲੱਗਿਆ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਭਾਜਪਾ ਦੇ ਸੀਨੀਅਰ ਆਗੂ ਕੈਪਟਨ ਅਮਰਿੰਦਰ ਸਿੰਘ ਤੇ ਮਹਾਰਾਣੀ ਪਰਨੀਤ ਕੌਰ, ਜਿਹੜੇ ਕਾਂਗਰਸ ਨੂੰ ਛੱਡ ਕੇ BJP ਵਿੱਚ ਚਲੇ ਗਏ ਸੀ। ਕੈਪਟਨ ਅਮਰਿੰਦਰ ਸਿੰਘ 2022 ਦੇ ਵਿੱਚ BJP ਵੱਲੋਂ ਵਿਧਾਨ ਸਭਾ ਚੋਣਾਂ ਲੜਦੇ ਨੇ, ਪਰ ਸਫਲ ਨਹੀਂ ਹੁੰਦੇ। Lok ਸਭਾ ਚੋਣਾਂ ਦੇ ਵਿੱਚ ਮਹਾਰਾਣੀ ਪਰਨੀਤ ਕੌਰ ਨੂੰ ਪਟਿਆਲਾ ਤੋਂ ਟਿਕਟ ਦਿੱਤੀ ਜਾਂਦੀ ਹੈ, ਪਰ ਉਹ ਵੀ ਚੋਣ ਹਾਰ ਜਾਂਦੇ ਨੇ। ਸੋ BJP ਦੇ ਵਿੱਚ ਹੁਣ ਉਹਨਾਂ ਦੇ ਕੋਲ ਜਿਹੜਾ ਕਿ 2027 ਦੇ ਵਿਧਾਨ ਸਭਾ ਚੋਣਾਂ ਲਈ ਮੌਕਾ ਹੈ, ਪਰ ਉਸ ਤੋਂ ਪਹਿਲਾਂ ਉਹਨਾਂ ਦੇ ਨਾਲ ਵਾਲੇ ਜਿਹੜੇ ਖਾਸ ਮਖਾਸ ਸੀ, ਉਹ ਸਾਰੇ ਹੀ ਛੱਡ ਕੇ ਕਾਂਗਰਸ ਪਾਰਟੀ 'ਚ ਵਾਪਸ ਕਰ ਰਹੇ ਨੇ। ਕਾਂਗਰਸ ਪਾਰਟੀ ਦੇ ਵਿੱਚ ਉਹ ਵਾਪਸ ਆ ਰਹੇ ਨੇ, ਜਿਸ ਤੋਂ ਪਹਿਲਾਂ ਕਿ ਪਿਛਲੇ ਦਿਨੀਂ ਕੈਪਟਨ ਦਾ ਖਾਸ, ਜੋ ਹਰ ਸਮੇਂ ਕੈਪਟਨ ਦੇ ਨਾਲ ਖੜ੍ਹਨ ਵਾਲਾ, ਮਹਾਰਾਣੀ ਪਰਨੀਤ ਕੌਰ ਦੇ ਨਾਲ ਖੜ੍ਹਨ ਵਾਲਾ ਉਹ ਲੀਡਰ ਜਿਸ ਨੇ ਕਾਂਗਰਸ ਵਿੱਚ ਵਾਪਸੀ ਕੀਤੀ ਹੈ, ਉਹਨਾਂ ਨੇ ਜੋ ਐਲਾਨ ਕਰ ਦਿੱਤਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਬਹੁਤ ਵੱਡੇ ਧਮਾਕੇ ਹੋਣਗੇ ਪਟਿਆਲੇ ਦੇ ਵਿੱਚ, ਜੋ ਬਹੁਤ ਵੱਡੇ ਲੀਡਰ ਜਿਹੜੇ ਕਾਂਗਰਸ ਵਿੱਚ ਵਾਪਸ ਆਉਣਗੇ। ਸੋ ਕੈਪਟਨ ਦੇ ਪਰਿਵਾਰ ਦੇ ਨਾਲ ਹਰ ਥਾਂ ਜਿਹੜੇ ਕਿ ਢਾਲ ਵਾਂਗ ਖੜ੍ਹਦੇ ਸਨ, ਜਿਹੜੇ ਸਾਬਕਾ ਮੇਅਰ ਜਿਨ੍ਹਾਂ ਨੇ ਕਾਂਗਰਸ ਵਿੱਚ ਵਾਪਸੀ ਕੀਤੀ ਹੈ, ਕੈਪਟਨ ਅਮਰਿੰਦਰ ਸਿੰਘ ਦੀ ਖੱਬੀ ਬਾਂਹ ਜਾਣੇ ਜਾਂਦੇ ਸਨ। ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀ ਤਾਂ ਉਸ ਸਮੇਂ ਇਹ ਜਿਹੜੇ ਪਟਿਆਲਾ ਦੇ ਮੇਅਰ ਬਣੇ ਸਨ। ਸੋ ਪਟਿਆਲਾ ਦੇ ਮੇਅਰ ਜਿਨ੍ਹਾਂ ਨੇ ਕਾਂਗਰਸ ਵਿੱਚ ਵਾਪਸੀ ਕਰਨ ਤੋਂ ਬਾਅਦ ਜੋ ਹੁਣ ਪੰਜਾਬ ਦੇ ਵਿੱਚ ਕਾਂਗਰਸ ਮਜ਼ਬੂਤ ਹੋਈ ਹੈ, ਪਟਿਆਲੇ ਦੇ ਵਿੱਚ ਖਾਸ ਕਰਕੇ ਜਦੋਂ ਪਟਿਆਲਾ ਨਗਰ ਨਿਗਮ ਦੇ ਸਾਬਕਾ ਮੇਅਰ ਸੰਜੀਵ ਸ਼ਰਮਾ ਬਿੱਟੂ ਨੇ ਭਾਜਪਾ ਨੂੰ ਅਲਵਿਦਾ ਕਿਹਾ ਤਾਂ ਹਲਚਲ ਮਚੀ ਹੈ ਭਾਜਪਾ ਦੇ ਵਿੱਚ। ਜੋ ਪਟਿਆਲਾ ਦੇ ਵਿੱਚ ਮੇਅਰ ਬਿੱਟੂ ਜਿਹੜੇ ਕਿ ਛੱਡ ਕੇ ਜਦੋਂ ਕਾਂਗਰਸ ਵਿੱਚ ਆਏ ਨੇ ਤਾਂ ਉਸ ਤੋਂ ਬਾਅਦ ਚਰਚਾਵਾਂ ਤੇਜ਼ ਹੋ ਗਈਆਂ ਨੇ ਕਿ ਹੁਣ ਵੀ ਬਹੁਤ ਸਾਰੇ ਜਿਹੜੇ ਕਾਂਗਰਸੀ ਨੇ, ਜਿਹੜੇ BJP ਚਲੇ ਗਏ ਸੀ, ਉਹ ਵਾਪਸੀ ਕਰਨਗੇ। ਸੋ ਇਕੱਲਾ ਪਟਿਆਲਾ ਹੀ ਨਹੀਂ, ਹੋਰ ਵੀ ਵੱਖ-ਵੱਖ ਸਥਾਨਾਂ ਤੋਂ ਜਿਹੜੇ ਕਿ ਕਾਂਗਰਸ ਵਿੱਚ ਵਾਪਸ ਆ ਸਕਦੇ ਨੇ। ਇਸ ਤੋਂ ਪਹਿਲਾਂ ਕਿ ਜੋ ਮੇਅਰ ਸੰਜੀਵ ਸ਼ਰਮਾ ਬਿੱਟੂ ਨੇ ਕਿਹਾ ਕਿ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਬਲ ਮਿਲੇਗਾ, ਕਾਂਗਰਸ ਪਾਰਟੀ ਦੇ ਵਿੱਚ ਬਹੁਤ ਸਾਰੇ ਲੀਡਰ ਵਾਪਸ ਆਉਣਗੇ। ਸੋ ਪਟਿਆਲਾ ਦੇ ਵਿੱਚ ਹੋਰ ਵੀ ਵੱਡੇ ਧਮਾਕੇ ਹੋਣਗੇ। ਕਈ ਨੇਤਾ ਤਿਆਰ ਹੋਏ ਬੈਠੇ ਨੇ ਜਿਹੜੇ ਕਾਂਗਰਸ ਵਿੱਚ ਸ਼ਾਮਲ ਹੋਣ ਲਈ, ਔਰ 2027 ਵਿੱਚ ਕਾਂਗਰਸ ਸਰਕਾਰ ਬਣੇਗੀ। ਸੋ ਸੰਜੀਵ ਸ਼ਰਮਾ ਜਿਹੜੇ ਕਿ ਸਾਬਕਾ ਮੇਅਰ ਨੇ ਪਟਿਆਲਾ ਦੇ, ਔਰ ਮਹਾਰਾਣੀ ਪਰਨੀਤ ਕੌਰ ਤੇ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਉਹਨਾਂ ਦਾ ਜਿਹੜਾ ਕਿ ਬਹੁਤ ਹੀ ਖਾਸ ਨੇ। ਔਰ ਮਹਾਰਾਣੀ ਪਰਨੀਤ ਕੌਰ, ਜੇਕਰ ਕੈਪਟਨ ਅਮਰਿੰਦਰ ਸਿੰਘ ਸਿਆਸਤ ਤੋਂ ਪਾਸੇ ਹੁੰਦੇ ਨੇ ਤਾਂ ਮਹਾਰਾਣੀ ਪਰਨੀਤ ਕੌਰ ਵੀ BJP ਨੂੰ ਝਟਕਾ ਦੇ ਸਕਦੇ ਨੇ, BJP ਨੂੰ ਛੱਡ ਸਕਦੇ ਨੇ, ਮਹਾਰਾਣੀ ਪਰਨੀਤ ਕੌਰ ਵੀ ਕਾਂਗਰਸ ਵਾਪਸੀ ਕਰ ਸਕਦੇ ਨੇ। ਜੋ ਇਸ ਤੋਂ ਪਹਿਲਾਂ ਕਿ ਸੰਜੀਵ ਮੇਹਰ ਦੇ ਵੱਲੋਂ ਇਹ ਵੱਡਾ ਐਲਾਨ ਕੀਤਾ ਗਿਆ। ਸੋ ਜੋ ਮਹਾਰਾਜਾ ਕੈਪਟਨ ਅਮਰਿੰਦਰ ਸਿੰਘ ਪੰਜਾਬ ਕਾਂਗਰਸ ਦੇ ਵਿੱਚ ਪੰਜਾਬ ਦੇ ਦੋ ਵਾਰ ਸੀਐਮ ਬਣਦੇ ਨੇ ਔਰ ਪੰਜਾਬ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਵੱਲੋਂ ਉਹਨਾਂ ਦੇ ਉੱਪਰ ਇਲਜ਼ਾਮ ਲਾਏ ਜਾਂਦੇ ਨੇ, ਜਿਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ ਜੋ ਸੀਐਮ ਦੇ ਅਹੁਦੇ ਤੋਂ ਹਟਾ ਦਿੱਤਾ ਜਾਂਦਾ ਤੇ ਚਰਨਜੀਤ ਚੰਨੀ ਨੂੰ ਪੰਜਾਬ ਦਾ ਸੀਐਮ ਬਣਾ ਦਿੱਤਾ ਜਾਂਦਾ। ਪਰ ਪੰਜਾਬ ਦੇ ਕਾਂਗਰਸ ਨੂੰ ਲੈ ਕੇ ਜੋ ਆਪਸੀ ਖਿੱਚੋਤਾਣ ਵਧੀ ਹੋਈ ਹੈ, ਆਪਸ ਦੇ ਵਿੱਚ ਗੁੱਟਬੰਦੀ ਬਣੀ ਹੋਈ ਹੈ, ਜੋ ਇੱਕ ਵੱਡਾ ਚਿਹਰਾ ਜੇ ਕਦੋਂ ਕੈਪਟਨ ਅਮਰਿੰਦਰ ਸਿੰਘ ਦੇ ਹੱਥੇ ਕਾਂਗਰਸ ਦੀ ਕਮਾਂਡ ਸੀ ਜਾਂ ਸੁਨੀਲ ਕੁਮਾਰ ਜਾਖੜ ਦੇ ਹੱਥੇ ਕਾਂਗਰਸ ਦੀ ਕਮਾਂਡ ਸੀ, ਤਾਂ ਕਦੇ ਵੀ ਗੁੱਟਬੰਦੀ ਸਾਹਮਣੇ ਨਹੀਂ ਆਈ ਸੀ। ਕੋਈ ਵੀ ਲੀਡਰ ਬੋਲਣ ਤੋਂ ਪਹਿਲਾਂ 100 ਵਾਰ ਸੋਚਦਾ ਸੀ, ਕੋਈ ਵੀ ਬਿਆਨ ਦੇਣ ਤੋਂ ਪਹਿਲਾਂ 100 ਵਾਰ ਸੋਚਦਾ ਸੀ, ਭਾਵੇਂ ਰਾਣਾ ਗੁਰਜੀਤ ਹੋਣ ਜਾਂ ਕੋਈ ਹੋਰ ਹੋਣ, ਕਦੇ ਵੀ ਉਹਨਾਂ ਨੇ ਖੁੱਲ੍ਹ ਕੇ ਬਿਆਨ ਨਹੀਂ ਸੀ ਦਿੰਦੇ ਆਪਣੀ ਪਾਰਟੀ ਦੇ ਖਿਲਾਫ, ਆਪਣੇ ਲੀਡਰਾਂ ਦੇ ਖਿਲਾਫ। ਪਰ ਜਦੋਂ ਤੋਂ ਕੈਪਟਨ ਵਰਗੇ ਸੀਨੀਅਰ ਲੀਡਰ ਕਾਂਗਰਸ ਤੋਂ ਕਿਨਾਰਾ ਕਰ ਗਏ ਨੇ, ਕਾਂਗਰਸ ਨੂੰ ਛੱਡ ਗਏ ਨੇ, ਤਾਂ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਕਾਂਗਰਸ ਜਿਹੜੀ ਹੈ ਉਹ ਕੋਈ ਚੰਗਾ ਲੀਡਰ ਨਾ ਹੋਣ ਕਰਕੇ ਇੱਕ ਦੂਜੀ ਦੇ ਖਿਲਾਫ ਬਿਆਨਬਾਜ਼ੀਆਂ ਹੋ ਰਹੀਆਂ ਨੇ, ਇੱਕ ਦੂਜੀ ਦੇ ਖਿਲਾਫ ਜਿਹੜੇ ਇਲਜ਼ਾਮ ਲੱਗਦੇ ਨੇ, ਜਿਸ ਕਾਰਨ ਪੰਜਾਬ ਦੀ ਕਾਂਗਰਸ ਨੂੰ 2027 ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਡਰ ਲੱਗਿਆ ਹੋਇਆ ਕਿ ਹਰਿਆਣੇ ਵਾਲੀ ਹਾਲ ਨਾ ਹੋ ਜਾਵੇ, ਜੋ ਹਰਿਆਣੇ ਦੇ ਵਿੱਚ ਆਉਂਦੀ ਆਉਂਦੀ ਸਰਕਾਰ ਕਾਂਗਰਸ ਦੀ, ਫਿਰ ਜਿਹੜੀ BJP ਦੀ ਸਰਕਾਰ ਬਣ ਗਈ ਔਰ ਕਾਂਗਰਸ 5 ਸਾਲ ਹੋਰ ਜਿਹੜਾ ਕਿ ਇੰਤਜ਼ਾਰ ਕਰਨਾ ਪਵੇਗਾ। ਪੰਜਾਬ ਵਿੱਚ ਵੀ ਐਸਾ ਨਾ ਹੋ ਜਾਵੇ, ਜਿਸ ਨੂੰ ਲੈ ਕੇ ਪੰਜਾਬ ਦੇ ਵਿੱਚ ਵੱਡੇ ਲੀਡਰਾਂ ਨਾਲ ਸੰਪਰਕ ਸਾਧੇ ਜਾ ਰਹੇ ਨੇ, ਵੱਡੇ ਲੀਡਰਾਂ ਨੂੰ ਕਾਂਗਰਸ ਵਿੱਚ ਸ਼ਾਮਲ ਕਰਵਾਇਆ ਜਾ ਰਿਹਾ, ਜੋ ਕਾਂਗਰਸ ਦੇ ਵਿੱਚ 2027 ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਮਜ਼ਬੂਤ ਹੋ ਸਕੇ।